ਕਪੂਰਥਲਾ ਦੇ ਇੱਕ ਵਿਅਕਤੀ ਦਾ ਅਮਰੀਕਾ ਵਿੱਚ ਕਤਲ ਕਰ ਦਿੱਤਾ ਗਿਆ ਹੈ ਅਮਰੀਕਾ ਦੇ ਸ਼ੱਕਾਗੋ ਵਿੱਚ ਨਵੀਨ ਸਿੰਘ ਦੇ ਅਮਰੀਕੀ ਮੂਲ ਦੇ ਇੱਕ ਕਾਲੇ ਵਿਅਕਤੀ ਨੇ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਹੈ ਮ੍ਰਿਤਕ ਦੀ ਪਛਾਣ ਨਵੀਨ ਸਿੰਘ ਪੁੱਤਰ ਸ਼ਿੰਗਾਰਾ ਸਿੰਘ ਵਾਸੀ ਕੁੱਕਾ ਤਲਵੰਡੀ ਹਾਲ ਵਾਸੀ ਨਡਾਲਾ ਵੱਜੋਂ ਹੋਈ ਹੈ ਦੱਸਦੇ ਹੋਏ ਨਵੀਨ ਸਿੰਘ ਦੇ ਅਮਰੀਕਾ ਵਿੱਚ ਇੱਕ ਸਟੋਰ ਨੇ ਜਿਸ ਥਾਂ ਇਹ ਘਟਨਾ ਵਾਪਰੀ ਹੈ ਉਹ ਨਵੀਨ ਸਿੰਘ ਦੀ ਸ਼ਰਾਬ ਦੀ ਦੁਕਾਨ ਸੀ ਅਮਰੀਕੀ ਪੁਲਿਸ ਨੇ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਮ੍ਰਿਤਕ ਨੰਡਾਲਾ ਲੋਕਲ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਬਕਾ ਪ੍ਰਦਾਨ ਜਥੇਦਾਰ ਸੋਰਤ ਸਿੰਘ ਦਾ ਜਵਾਈ ਸੀ ਫਿਲਹਾਲ ਪੁਲਿਸ ਨੇ ਨਵੀਨਦੇ ਸਟੋਰ ਨੂੰ ਸੀਲ ਕਰ ਦਿੱਤਾ ਹੈ ਜਿੱਥੇ ਇਹ ਘਟਨਾ ਵਾਪਰੀ ਹੈ ਤੁਸੀਂ ਇਹ ਕੀ ਮਾਮਲਾ ਇਹ ਜਿਹਨਾਂ ਦੀ ਡੈਥ ਹੋਈ ਕੀ ਲੱਗਦੀ ਹੈ ਤੁਹਾਡੇ ਉਹ ਸਾਡੇ ਜਵਾਈ ਸੀ ਭਰਾ ਦਾ ਜਵਾਈ ਸੀ ਹਾਂਜੀ ਕਿੱਦਾਂ ਵਾਪਰੀ ਘਟਨਾ ਇਹ ਵਾਪਰੀ ਉਹ ਸਟੋਰ ਤੇ ਹੀ ਹੈ ਲੀਕਰ ਸਟੋਰ ਸੀ ਤੇ ਉਹ ਫੋਦਰ ਨੇ ਆਇਆ ਕਿ ਦਰਦੂਰ ਲੈਣ ਵਾ ਬਸ ਜਿਆ ਮੜਾ ਮੋਟਾ ਆਇਆ ਉਹਨਾਂ ਨਾਲ ਇਹ ਇਦਾਂ ਕੋ ਰੇਡਰ ਕੋਟ ਤੋਂ ਗੱਲ ਵੀ ਨਹੀਂ ਤੇ ਉਪਰ ਉਹਨੇ ਆਖਿਆ ਭਾਈ ਜੇ ਤੈਨੂੰ ਬਾਰਾ ਨਹੀਂ ਖਾਂਦਾ ਤੇ ਤੂੰ ਅਗਲੇ ਸਟੋਰ ਤੋਂ ਲੈ ਆਂ 83 ਵੀਟ ਫਿਕਸ ਨਹੀਂ ਬਲ ਇਹੀ ਕਿਡਾ ਨਵਾਂ ਕੰਮ ਕਰਨੇ ਪੁਰਾਣਾ ਸਟੋਰ ਸਾਡਾ ਅਜ ਤਰੀਕਾ ਮੋੜੀ ਮੋਟੀ ਗੱਲਬਾਤ ਹੋਈ ਤੇ ਉਹਨੇ ਚੱਕ ਕੇ ਗੋਲੀ ਮਾਰਤੀ ਮੁਰਕੇ ਮੁੰਡੇ ਨਾਲ ਗੱਲ ਚੱਲਦੀ ਸੀ ਫੋਨ ਤੇ ਮੁੰਡਾ ਕਿੱਥੇ ਸੀ ਮੁੰਡਾ ਨਾਲ ਦੇ ਸਟੋਰ ਤੇ ਸੀ ਆਪਣਾ ਸਟੋਰ ਸੀ ਉਹਨਾਂ ਦੇ ਆਪਣਾ ਸਟੋਰ ਸੀ ਇਦੋਂ ਪੂਰੀ ਪਤਾ ਲੱਗਾ ਵੀ ਗੋਲੀਆਂ ਦੀ ਆਵਾਜ਼ ਆਈ ਤੇ ਭੱਜ ਕੇ ਆਏ ਤੇ ਆਉਂਦਿਆਂ ਨੂੰ ਉਹ ਡਿੱਗਾ ਪਿਆ ਸੀ ਉਹਨੇ ਚੱਕਰੀ ਦੇਖਿਆ ਸੀ ਬਸ ਉਹਦੀ ਬਾਹਾਂ ਦੇ ਵਿੱਚ ਹੀ ਦੰਦ ਤੋੜ ਤੇ ਇਹਨੇ ਕਰਦੇ ਨੇ ਪੁਲਿਸ ਆ ਗਈ ਕਿਨੇ ਚਿਰ ਤੋਂ ਉੱਥੇ ਰਹਿ ਰਹੇ ਸੀ ਉੱਥੇ ਤਕਰੀਬਨ ਕੋਈ 30 30 ਚੌਥੀ ਸਾਲ ਹੋ ਗਏ ਸੀ ਜਿੰਨੇ ਸਾਰੇ ਲਗਭਗ ਹੋ ਗਏ ਠੀਕ ਤੇ ਉਹਨਾਂ ਨੇ ਇੱਥੇ ਹੀ ਕਾਰੋਬਾਰ ਆਪਣੇ ਖੁੱਲ੍ਹਣਾ ਸੀ 16 ਤਰੀਕ ਨੂੰ ਬੇਟੀ ਨੇ ਆਣਾ ਸੀ ਉਸ ਤੋਂ ਬਾਅਦ ਉਹਨੂੰ ਕਹਿੰਦਾ ਵੀ ਤੁਸੀਂ ਜਾਓ ਤੇ ਮੈਂ ਆਣ ਕੇ ਵੀ ਕੁਝ ਵੀ ਲਈ ਸੀ ਉਹਦਾ ਵਿਆਹ ਬਿਆਨਾ ਬੁਣਾ ਕੀਤਾ ਸੀ ਇਥੇ ਆਪਣੇ ਕਾਰੋਬਾਰ ਕੋਲ ਨਹੀਂ ਹੁਣ ਲਗਭਗ ਸਾਲ ਇੱਥੇ ਰਹਿਣਾ ਸੀ ਚਲੋ ਮੈਨੂੰ ਕਹਿਣ ਲੱਗਾ ਦਾਤਾ ਜੀ ਹਈ ਹੁਣ ਇੱਥੇ ਹੀ ਆਪਣਾ ਕੰਮ ਸ਼ੁਰੂ ਕਰਦਾ ਤੇ ਹੁਣ ਉੱਥੇ ਚਲੋ ਦੋ ਤਿੰਨ ਸਟੋਰ ਹੈ ਮੁੰਡੇ ਆ ਕੇ ਕੰਮ ਕਰਦੇ ਨੇ ਤੇ ਹੁਣ ਵੱਡਾ ਹੋ ਗਿਆ ਇੱਥੇ ਆਪਾਂ ਕਾਰੋਬਾਰ ਖੋਲ ਕੇ ਆਪਣਾ ਇੱਥੇ ਬੰਦੇ ਬੰਦੇ ਰੱਖ ਕੇ ਕੰਮ ਕਰਾਉਣਾ ਤੇ ਤੁਹਾਡੀ ਗੱਲਬਾਤ ਹੋਈ ਫੋਨ ਤੇ ਪੁਲਿਸ ਨੇ ਕੀ ਕਾਰਵਾਈ ਕੀਤੀ ਪੁਲਿਸ ਨੇ ਪੁਲਿਸ ਨੇ ਉਹ ਵੀ ਸਟੋਰ ਬੰਦ ਕਰਕੇ ਉਹਨਾਂ ਨੂੰ ਸ਼ਹੀਲ ਕਰਤਾ ਸੀ ਤੇ ਬਾਡੀ ਦਿੱਤੀ ਨਹੀਂ ਹਲਤ ਕੋ ਉਹਨਾਂ ਨੇ ਤੇ ਹੁਣ ਸਾਡੇ ਪਰਿਵਾਰਗੇ ਆਇਆ ਇਥੋਂ ਪਾਜੀ ਤਾਂ ਭਾਜੀ ਵੀ ਗਿਆ ਪਰਵਾਰ ਵੀ ਗਿਆ। ਪਹਿਲਾਂ ਬਿੱਟੀ ਕੱਢ ਲਈ ਉੱਥੇ ਫੈਮਲੀ ਨਾਲ। ਪਰ ਹੁਣ ਇਹ ਗਏ ਨੇ। ਹੁਣ ਉੱਥੇ ਰਾਤ ਪਈ ਹੁਣ ਉਸ ਪੂਰੇ ਸਾਰੀ ਕਾਰਬਾਰੀ ਕੱਢੇਗੇ। ਦੋਸ਼ੀ ਕਾਬੂ ਕਰ ਲਿਆ ਪੁਲਿਸ। ਦੋਸ਼ੀ ਕਾਬੂ ਹੋ ਗਿਆ। ਮਿਲ ਗਿਆ ਕਾਬੂ। ਉਹ ਜਿੱਦ ਦੇਖਿਆ ਉਹਨਾਂ। ਉਹ ਅੱਗੇ ਵੀ ਆਂਦਾ ਜਾਂਦਾ ਸੀ ਸਟੋਰ ਤੇ। ਅੱਛਾ ਸੋ। ਪਹਿਲਾਂ ਵੀ ਆਂਦਾ ਜਾਂਦਾ ਸੀ ਸਟੋਰ ਤੇ। ਬਸ ਗੱਲ ਮਾੜੀ ਜੀ ਗੱਲ ਤੋਂ ਬੈਸ ਸਹੀ ਆਇਆ ਹਾਂ ਨੇ ਕਹਿ ਵੀ ਤੂੰ ਭਾਈ ਤੈਨੂੰ ਵਾਰਾਖਾਂਦਾ ਦਾ ਲੱਲੇ ਤੇ ਸਾਡੇ ਤੇ ਰੇੜੇ ਖੋਈ ਨੇ। ਤੇ ਬਸ ਇੱਥੇ ਹੀ ਉਹਨੇ ਚੱਕੀ ਘੋੜੀ ਮਾਰਤੀ। ਉਹ ਵੀ ਕਸਟਮ ਲੱਗੇ ਆਗੇ ਸੀਗੇ ਉਹਨਾਂ ਡੋਲਰ ਰੋਪਾਇਆ ਉਸੇ ਰਿਪੋਰਟਨ ਕਰਕੇਤੀ ਪੁਲਸ ਦੋ ਮਿੰਟਾਂ ਦੇ ਪੁਲਸ ਆ ਗਈ ਜਦੋਂ ਸਾਡਾ ਮੁੰਡਾ ਗਿਆ ਉਦੋਂ ਜਾਂਦਿਆਂ ਨੂੰ ਬਸ ਓ ਟਿੱਕਾ ਪਿਆ ਸੀ ਪੁਲਸ ਨੇ ਫਿਰ ਕੋਈ ਇਸ ਮਾਮਲੇ ਦੀ ਸੀਸੀਟੀਵੀ ਸਾਹਮਣੇ ਆਈ ਤੁਹਾਡੇ ਕੋਲ ਹਲਕ ਤੱਕ ਕੋਈ ਨਹੀਂ ਕੁਛ ਨਹੀਂ ਆ ਉਹਨਾਂ ਸਾਰਾ ਕੁਝ ਪੁਲਸ ਨੇ ਆਪਣੇ ਕੰਟਰੋਲ 'ਚ ਕੀਤਾ ਉਹਨਾਂ ਨੇ ਪੁੱਛ ਗਿੱਚ ਕਰਕੇ ਫਿਰ ਦਾ ਅਗਲੀ ਕਾਰਵਾਈ ਕਰਨੀ ਬਾਡੀ ਬੁੱਡੀ ਦੀ ਨਹੀਂ ਹਲ ਤੱਕ ਹੁਣ ਜਾਣਗੇਸ਼ਵਰੀ ਜਨ ਚੜੇਗਾ ਹੈ ਥੋੜੇ ਰਾਤ ਦੇ ਉੱਤੇ ਫਿਰ ਜਨ ਚੜੇਗਾ ਤੇ ਮੈਂ ਹੁਣ ਮੁੰਡੇ ਨਾਲ ਗੱਲ ਕੀਤੀ ਹੈ ਕਹਿੰਦੇ ਵੀ ਸਵੇਰੇ ਦਿਨ ਚੜਾ ਦਾ ਤੇ ਫਿਰ ਆਈ ਕਰਦਿਆਂ ਕਾਰਜ ਪੁੱਛਦੇ ਨੇ ਪੁੱਛੋਂ ਮਿਲਦੀ ਹੈ ਹਾਂਜੀ